ਕੱਲ ਅਬੋਹਰ ਦੇ ਵਿੱਚ ਇੱਕ ਬਹੁਤ ਹੀ ਦੁਖਾਂਤ ਵਾਪਰਿਆ, ਜਦ ਇੱਕ ਮਸ਼ਹੂਰ ਵਪਾਰੀ ਸ਼੍ਰੀ ਸੰਜੇ ਵਰਮਾ ਜੀ ਦੀ ਕੁਝ ਕ੍ਰਿਮੀਨਲਸ ਨੇ, ਗੈਂਗਸਟਰਸ ਨੇ ਗੋਲੀਆਂ ਮਾਰ ਕੇ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ। ਕੱਲ ਸ਼ਾਮੀ ਹੀ ਮੈਂ ਪਰਿਵਾਰ ਕੋਲੇ ਦੁੱਖ ਸਾਂਝਾ ਕਰਨ ਦੇ ਲਈ ਔਰ ਇਹ ਵਿਸ਼ਵਾਸ ਦਿਵਾਉਣ ਦੇ ਲਈ ਕਿ Punjab ਸਰਕਾਰ ਔਰ Punjab ਪੁਲਿਸ ਬੜੀ ਜਲਦੀ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਏਗੀ, ਇਹ ਦਿਵਾਉਣ ਦੇ ਲਈ ਪਹੁੰਚਿਆ। ਤੇ ਜਦ ਉਸ ਪਰਿਵਾਰ ਕੋਲੇ, ਸ਼੍ਰੀ ਜਗਤ ਵਰਮਾ ਜੀ ਕੋਲੇ ਬੈਠੇ ਸੀ ਤੇ ਤਾਂ ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਦੁਖਾਂਤ, ਇਹ ਕਾਰਾ ਵਾਪਰਿਆ। ਔਰ ਸਭ ਤੋਂ ਵੱਡੀ ਗੱਲ ਆ, ਜੋ ਉਹਨਾਂ ਦਾ ਸਭ ਤੋਂ ਵੱਡਾ ਦੁਖਾਂਤ, ਸਭ ਤੋਂ ਵੱਡਾ ਗਰਜ, ਸਭ ਤੋਂ ਵੱਡੀ ਨਾਰਾਜ਼ਗੀ ਵਰਮਾ ਪਰਿਵਾਰ ਦੀ ਸੀ, ਉਹ ਇਹ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਾਰਡਕੋਰ ਕ੍ਰਿਮੀਨਲਸ ਨੇ ਇਸ ਹੱਤਿਆਕਾਂਡ ਦੀ ਜ਼ਿੰਮੇਵਾਰੀ ਵੀ ਬਿਸ਼ਨੋਈ ਗੈਂਗ ਨੇ ਫੇਸਬੁੱਕ ਪੋਸਟ ਦੇ ਉੱਪਰ ਪਾ ਕੇ ਲਈ ਹੈ। ਤੇ ਜਗਤ ਵਰਮਾ ਜੀ ਦਾ ਕੱਲ ਮੀਡੀਆ ਨੇ ਵੀ ਸਾਰਾ ਉਹ ਕਵਰ ਕੀਤਾ, ਕਿਉਂਕਿ ਲਾਈਵ ਚੱਲ ਰਿਹਾ ਸੀਗਾ। ਔਰ ਕੁਝ ਦੇਰ ਬਾਅਦ ਉੱਥੇ ਸ਼੍ਰੀ ਸੁਨੀਲ ਜਾਖੜ ਜੀ ਵੀ ਆ ਕੇ ਬੈਠੇ ਤੇ ਸੁਨੀਲ ਜਾਖੜ ਜੀ ਦੇ ਮੂੰਹ ਦੇ ਉੱਪਰ ਵੀ ਜਗਤ ਵਰਮਾ ਜੀ ਨੇ ਕਿਹਾ ਕਿ ਹੱਥ ਜੋੜ ਕੇ ਕਿਹਾ ਕਿ ਜੀ ਮੇਰੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਕੇਂਦਰ ਸਰਕਾਰ ਨੂੰ, ਐਮਐਚਏ ਨੂੰ ਗੁਜ਼ਾਰਿਸ਼ ਹੈ ਕਿ ਕਿਉਂ ਤੁਸੀਂ ਹਾਰਡਕੋਰ ਕ੍ਰਿਮੀਨਲਸ ਨੂੰ ਸੈਂਟਰਲ ਜੇਲ੍ਹਾਂ ਦੇ ਵਿੱਚ ਪਾਲ ਰਹੇ ਹੋ। ਉਹਨਾਂ ਨੇ ਸਪਸ਼ਟ ਕਿਹਾ ਕਿ ਲਾਰੈਂਸ ਬਿਸ਼ਨੋਈ ਜਿਹੜੇ ਕਿ ਹਾਰਡਕੋਰ ਕ੍ਰਿਮੀਨਲ ਨੇ ਔਰ ਇਸ ਹੱਤਿਆਕਾਂਡ ਦੀ ਵੀ ਜ਼ਿੰਮੇਵਾਰੀ ਉਹਨਾਂ ਦੇ ਗੈਂਗ ਨੇ ਲਈ ਹੈ।